40 ਮੁਕਤਿਆਂ ਦੀ ਧਰਤੀ Sri Muktsar Sahib, ਜਿੱਥੇ ਕਿ ਮੇਲਾ ਮਾਘੀ ਦਾ ਆਗਾਜ਼ ਹੋ ਚੁੱਕਿਆ, ਉਸ ਦੇ ਨਾਲ ਹੀ ਮੁਕਤਸਰ ਦੇ ਵਿੱਚ ਘੋੜਿਆਂ ਦੀ ਮੰਡੀ ਜੋ ਸਭ ਤੋਂ ਮਸ਼ਹੂਰ ਮੰਡੀ ਹੈ, ਪਿਛਲੇ ਲੰਮੇ ਸਮੇਂ ਤੋਂ ਮੁਕਤਸਰ ਦੇ ਵਿੱਚ ਘੋੜਿਆਂ ਦੀ ਮੰਡੀ ਲੱਗਦੀ ਆ ਰਹੀ ਹੈ, ਜਿਸ ਨੂੰ ਲੈ ਕੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ Punjab ਦੇ ਨਾਲ ਦੇ ਸੂਬਿਆਂ 'ਚੋਂ ਰਾਜਸਥਾਨ, ਗੁਜਰਾਤ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ ਤੋਂ ਘੋੜਾ ਪਾਲਕ ਤੇ ਘੋੜਾ ਪ੍ਰੇਮੀ ਇਸ ਮੰਡੀ ਦੇ ਵਿੱਚ ਪਹੁੰਚਦੇ ਨੇ ਤੇ ਆਪਣੇ ਆਪਣੇ ਘੋੜਿਆਂ ਨੂੰ ਕਈ ਲੋਕ ਵਪਾਰ ਵੀ ਕਰਦੇ ਨੇ ਤੇ ਘੋੜਿਆਂ ਕਈ ਆਪਣੇ ਸ਼ੌਂਕ ਦੇ ਨਾਲ ਜੋ ਘੋੜਿਆਂ ਨੂੰ ਲੋਕਾਂ 'ਚ ਨੁਮਾਇਸ਼ ਵਾਸਤੇ ਵੀ ਲੈ ਕੇ ਆਉਂਦੇ ਨੇ। ਲੇਕਿਨ ਵੱਖ-ਵੱਖ ਤਰ੍ਹਾਂ ਦੇ ਘੋੜੇ ਇਸ ਮੰਡੀ ਦੇ ਵਿੱਚ, ਕੋਈ ਕਰੋੜਾਂ ਦਾ ਹੁੰਦਾ, ਕੋਈ ਲੱਖਾਂ ਦਾ ਹੁੰਦਾ ਘੋੜਾ ਇਸ ਮੰਡੀ ਦੇ ਵਿੱਚ ਬੇਸ਼ੱਕ ਦੀ ਪਹੁੰਚਦਾ। ਤੇ ਅੱਜ ਤਸਵੀਰ ਮੁਕਤਸਰ ਦੇ ਮੇਲੇ ਦੇ ਵਿੱਚ ਇਸ ਘੋੜੇ ਦੀ ਵਿਖਾਉਣ ਲੱਗਿਆ, ਜੋ ਸਟੈਲੀਅਨ ਨਾਂ ਦਾ ਘੋੜਾ ਹੈ, ਜੋ ਮੁਕਤਸਰ ਦੇ ਘੋੜਾ ਪਾਲਕ ਹੈ ਦੇ ਵੱਲੋਂ ਪਾਲਿਆ ਗਿਆ ਤੇ ਕਰੀਬ ਕੋਮਲ ਸਟੱਡ ਫਾਰਮ ਦੇ ਉੱਪਰ ਅਸੀਂ ਖੜੇ ਹੋਏ ਹਾਂ, ਜਿਸ ਦੇ ਵਿੱਚ ਇਹ ਘੋੜਾ ਜਿਸ ਦੀ ਕਿ ਉਮਰ ਇਹਨਾਂ ਦੇ ਮਾਲਕਾਂ ਦੇ ਵੱਲੋਂ 5.5 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਤੇ ਘੋੜਾ ਪਾਲਕ ਤੇ ਘੋੜਾ ਜਿਹੜੇ ਮਾਲਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਸ ਘੋੜਿਆਂ ਦਾ ਸ਼ੌਂਕ ਜਾਗਿਆ ਤੇ ਕਦੋਂ ਤੋਂ ਇਹ ਘੋੜੇ ਪਾਲਦੇ ਆ ਰਹੇ ਨੇ। ਰਾਜੇ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਘੋੜਾ ਪਾਲ ਰਹੇ ਹੋ?
ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਸਾਡੇ ਟੈਂਟ 'ਤੇ। ਅਤੇ ਇਹਦਾ ਨਾਮ ਹੈ ਸ਼ਾਨ। ਇਹ ਦਿਲਸ਼ਾਨ ਦਾ ਬੱਚਾ ਹੈ, ਆਲੀਸ਼ਾਨ ਦਾ ਪੋਤਾ ਹੈ। ਇਹਦੀ ਮਾਂ ਹੈ ਲੀਲਨ, ਫੂਲਮਲ ਲਾਈਨ ਦੀ ਘੋੜੀ ਹੈ ਅਤੇ ਮਾਰਵਾੜੀ ਨਸਲ ਦਾ ਇਹ ਘੋੜਾ ਹੈ।
ਮਾਰਵਾੜੀ ਨਸਲ ਦਾ ਘੋੜਾ।
ਹਾਂਜੀ।
ਕਹਿੰਦੇ ਘੋੜਿਆਂ ਨੂੰ ਪਾਲਣਾ ਇੱਕ ਮਹਿੰਗਾ ਸ਼ੌਕ ਵੀ ਹੈ ਤੇ ਜੇ ਸ਼ੌਂਕ ਦਾ ਕਹਿੰਦੇ ਮੁੱਲ ਨਹੀਂ ਹੁੰਦਾ, ਤੁਹਾਨੂੰ ਇਹ ਸ਼ੌਂਕ ਕਿਵੇਂ ਪਿਆ?
ਮੈਨੂੰ ਬਚਪਨ ਤੋਂ ਹੀ ਇਹ ਸ਼ੌਂਕ ਹੈ। ਪਹਿਲਾਂ ਪਾਪਾ ਹੁਣੀ ਘੋੜੀਆਂ ਰੱਖਦੇ ਸੀ, ਤਾਂ ਉਹ ਪਹਿਲਾਂ ਤਾਂ ਆਪਣਾ ਇਹਨਾਂ ਨਾਲ ਮੋਹ ਸੀ, ਇੰਨੀ ਸਮਝ ਨਹੀਂ ਸੀ, ਪਰ ਬਾਅਦ 'ਚ ਜਿਵੇਂ ਜਿਵੇਂ ਵੱਡੇ ਹੁੰਦੇ ਗਏ ਤਾਂ ਇਹਨਾਂ ਦਾ ਸ਼ੌਂਕ ਪੈ ਗਿਆ ਆਪਾਂ ਨੂੰ।
ਸ਼ੌਂਕ ਪੈ ਗਿਆ। ਕਹਿੰਦੇ ਬੱਚਾ ਜਿਵੇਂ ਜਿਵੇਂ ਪੇਰੈਂਟਸ ਬੱਚਿਆਂ ਨੂੰ ਆਹ ਵੀ ਕਹਿੰਦੇ ਨਾ ਆਦਤਾਂ ਸਿਖਾਉਂਦੇ ਵੀ ਬੇਟਾ ਤੂੰ ਇਸ ਕੰਮ 'ਚ ਜਾਣਾ, ਪੜ੍ਹਾਈ ਦੇ ਨਾਲ ਨਾਲ ਤੁਸੀਂ ਇਹਨੂੰ ਵੀ ਮੇਨਟੇਨ ਕਰਦੇ ਹੋ, ਸਟੱਡ ਫਾਰਮ ਦੀ ਕੇਅਰ ਵੀ ਕਰਦੇ ਹੋ, ਪੇਰੈਂਟਸ ਵੀ ਖੜ੍ਹੇ ਆ, ਬ੍ਰਦਰ ਵੀ ਤੁਹਾਡੇ ਖੜ੍ਹੇ ਆ, ਸਪੋਰਟ ਤਾਂ ਬਹੁਤ ਹੈ।
ਹਾਂਜੀ, ਸਪੋਰਟ ਤਾਂ ਸ਼ੁਰੂ ਤੋਂ ਹੀ ਮੈਨੂੰ ਬਹੁਤ ਹੈ। ਮਤਲਬ ਸਾਡੀ ਫੈਮਿਲੀ 'ਚ ਇਸ ਤਰ੍ਹਾਂ ਦਾ ਹਿਸਾਬ ਹੈ ਕਿ ਮੁੰਡੇ ਕੁੜੀਆਂ 'ਚ ਕਦੇ ਫਰਕ ਨਹੀਂ ਕੀਤਾ ਜਾਂਦਾ। ਜੇ ਅਸੀਂ ਇੱਧਰ ਆਉਂਦੇ ਹਾਂ ਤਾਂ ਸਾਡੀ ਫੈਮਿਲੀ ਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਨੂੰ ਮੇਰੇ ਬ੍ਰਦਰ ਦੀ ਵੀ ਪੂਰੀ ਸਪੋਰਟ ਹੈ, ਮੇਰੇ ਫਾਦਰ ਦੀ ਵੀ, ਈਵਨ ਕਿ ਸਾਰੀ ਫੈਮਿਲੀ ਦੀ ਮੈਨੂੰ ਪੂਰੀ ਸਪੋਰਟ ਹੈ।
ਬਿਲਕੁਲ, ਸਪੋਰਟ ਦੀ ਗੱਲ, ਸਟੱਡੀ ਦੀ ਗੱਲ ਕਰੀਏ ਹੁਣ, ਸਟੱਡੀ ਕਿਹੜੀ ਕਲਾਸ ਦੇ ਵਿੱਚੋਂ, ਹਾਇਰ ਸਟੱਡੀ ਚੋਂ ਜਾਂ ਕਾਲਜ ਤੋਂ?
ਮੈਂ ਪਲੱਸ 2 'ਚ ਹਾਂ ਹੁਣ ਅਤੇ ਰੀਸੈਂਟਲੀ ਬਸ ਇਸ ਸਾਲ ਮੇਰੀ ਪਲੱਸ 2 ਖਤਮ ਹੋ ਜੂਗੀ, ਫਿਰ ਆਪਾਂ ਕਾਲਜ ਚਲੇ ਜਾਣਾ।
ਓਕੇ, ਕਾਲਜ ਚਲੇ ਜਾਣਗੇ।
ਹਾਂਜੀ।
ਪੇਰੈਂਟਸ ਦੀ ਤਾਂ ਸਪੋਰਟਸ ਰਹਿੰਦੀ ਰਹਿੰਦੀ, ਬੇਟਾ ਵੀ ਇਸ ਲਾਈਨ 'ਚ ਅੱਗੇ ਜਾ। ਇੱਕ ਡ੍ਰੀਮ ਹੁੰਦਾ ਵੀ ਤੁਸੀਂ ਆਪਣੀ ਲਾਈਫ ਦੇ ਵਿੱਚ ਗੋਲ ਅਚੀਵਮੈਂਟ ਕਰਨਾ, ਕਿਸ ਤਰ੍ਹਾਂ ਇਸ ਨੂੰ ਮੈਨੇਜ ਕਰਦੇ ਹੋ? ਸਟੱਡੀ ਤਾਂ ਹੁਣ ਕਿਹੜੀ ਪਲੱਸ 2 ਤੁਸੀਂ ਦੱਸ ਰਹੇ ਹੋ, ਮੈਡੀਕਲ ਜਾਂ ਆਰਟਸ ਦੇ ਵਿੱਚ?
ਆਰਟਸ ਦੇ ਵਿੱਚ ਆ ਮੈਂ, ਅੱਗੇ ਲਾਅ ਪਰਸਿਊ ਕਰਨ ਬਾਰੇ ਸੋਚਿਆ ਹੋਇਆ ਅਤੇ ਬਾਕੀ ਇਹ ਸ਼ੌਂਕ ਤਾਂ ਆਪਾਂ ਲਾਈਫ ਟਾਈਮ ਨਾਲ ਰੱਖਾਂਗੇ ਹੀ ਰੱਖਾਂਗੇ।
ਬਿਲਕੁਲ, ਸ਼ੌਂਕ ਤਾਂ ਰੱਖਾਂਗੇ। ਗੋਲ ਕੀ ਹੈ ਲਾਈਫ ਦਾ ਇਹਦੇ ਵਿੱਚ, ਜੇ ਗੋਲ ਦੀ ਗੱਲ ਕਰੀਏ?
ਘੋੜਿਆਂ ਦੇ ਵਿੱਚ ਗੋਲ ਦੀ ਗੱਲ ਕਰੀਏ ਤਾਂ ਮੈਨੂੰ ਇੱਦਾਂ ਕਿ ਮੈਂ ਕੁਛ ਅਲੱਗ ਬਰੀਡ ਪੈਦਾ ਕਰਨਾ ਚਾਹੁੰਦੀ ਹਾਂ ਆਪਦੇ ਫਾਰਮ ਤੋਂ, ਬਰੀਡ ਇੰਪਰੂਵਮੈਂਟ ਕਰਨਾ ਚਾਹੁੰਦੀ ਹਾਂ, ਕਿਉਂਕਿ ਅੱਜ ਦੇ ਸਮੇਂ 'ਚ ਆਪਾਂ ਦੇਖ ਲਈਏ ਇਨ ਬਰੀਡਿੰਗ ਬਹੁਤ ਚੱਲ ਰਹੀ ਹੈ। ਐਂਡ ਉੱਦਾਂ ਵੀ ਮੇਰੇ ਕੁਝ ਸੁਪਨੇ ਨੇ ਘੋੜਿਆਂ ਨੂੰ ਲੈ ਕੇ ਕਿ ਆਪਣੇ ਫਾਰਮ ਨੂੰ ਇੱਕ ਅਲੱਗ ਪੱਧਰ 'ਤੇ ਲੈ ਕੇ ਜਾਵਾਂ, ਤਾਂ ਉਹ ਮੇਰੇ ਇਹੀ ਗੋਲਸ ਨੇ ਕਿ ਇਹਨਾਂ ਨੂੰ ਇੱਕ ਅਲੱਗ ਪੱਧਰ 'ਤੇ ਲੈ ਕੇ ਜਾਵਾਂ, ਇੱਕ ਅਲੱਗ ਲੈਵਲ 'ਤੇ ਲੈ ਕੇ ਜਾਵਾਂ, ਅਲੱਗ ਤਰ੍ਹਾਂ ਦੀ ਬਰੀਡ ਪੈਦਾ ਕਰੀਏ ਕੁਛ ਆਪਣੇ ਫਾਰਮ ਤੋਂ।
ਬ੍ਰਦਰ ਵੀ ਨਾਲ ਖੜੇ ਆ। ਵੀਰੇ, ਤੁਹਾਡੇ ਨਾਲ ਕਰਦੇ ਗੱਲ, ਕੀ ਕਹਿਣਾ ਚਾਹੋਗੇ? ਬੇਟੀ ਨੇ ਸ਼ੌਂਕ ਬਹੁਤ ਸੋਹਣਾ ਪਾਲਿਆ ਹੋਇਆ, ਤੁਸੀਂ ਵੀ ਇਹਦੇ ਨਾਲ ਹੈਲਪ ਕਰਦੇ ਹੋ।
ਪਹਿਲਾਂ ਤਾਂ ਤੁਹਾਡਾ welcome ਕਰਦੇ ਹਾਂ ਜੀ ਸਾਡੇ ਟੈਂਟ 'ਤੇ ਆਉਣ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਜਦੋਂ ਇਹ ਛੋਟੀ ਸੀ ਨਾ 5-6 ਸਾਲਾਂ ਦੀ, ਇੱਕ ਤਾਂ ਉਦੋਂ ਬੱਚੇ ਨੂੰ ਇੰਨਾ ਹੁੰਦਾ ਨਹੀਂ ਹੁੰਦਾ, ਬਟ ਨਾ ਇੱਕ ਪਰਮਾਤਮਾ ਵੱਲੋਂ ਇਹਨੇ ਉਦੋਂ ਜਿੱਦ ਕਰਿਆ ਕਰਨੀ ਮੈਂ ਘੋੜੀ 'ਤੇ ਝੂਟਾ ਲੈਣਾ, ਅਤੇ ਪਾਪਾ ਨੇ ਇਹਨੂੰ ਕਾਠੀ ਲਾ ਕੇ ਘੋੜੀ 'ਤੇ ਬਹਾ ਦਿਆ ਕਰਨਾ। ਅਤੇ ਇੱਕ ਦੋ ਵਾਰੀ ਪਾਪਾ ਨੇ ਨਾਲ ਰੱਸਾ ਫੜਿਆ, ਉਹ ਤੋਂ ਬਾਅਦ ਇਹ ਇਕੱਲਾ ਹੀ ਹੌਲੀ ਹੌਲੀ ਘਰੇ ਘਰੇ ਇਹਨੇ ਰਾਈਡ ਕਰ ਲਿਆ ਕਰਨੀ, ਠੀਕ ਹੈ। ਅਤੇ ਉਹ ਦਿਨ ਤੋਂ ਅੱਜ ਦਾ ਦਿਨ ਆ ਗਿਆ, ਇਹਨੇ ਘੋੜੀਆਂ ਵਾਲੇ ਕੰਮ 'ਚ ਇੰਨਾ ਕੁ ਨਾਮ ਰੌਸ਼ਨ ਕੀਤਾ ਜੀ, ਅਤੇ ਸਾਡਾ ਵੀ ਬਹੁਤ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਵੀ। ਆਲ ਓਵਰ ਇੰਡੀਆ ਛੱਡੋ, ਸਾਨੂੰ US, America, England ਵਗੈਰਾ ਤੋਂ ਬਹੁਤ ਸਾਰੇ ਕਾਲਸ ਆਉਂਦੇ ਆ ਕੋਮਲ ਕਰਕੇ ਵੀ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਮਤਲਬ ਪਾਸੇ ਆਪਦੇ ਬੱਚਿਆਂ ਨੂੰ ਲਾਇਆ, ਅਤੇ ਅੱਜ ਸਾਰਾ ਕੁਛ ਕੋਮਲ ਦੀ ਬਦੌਲਤ ਹੀ ਹੈ ਜੋ ਵੀ ਹੈ।
ਬਿਲਕੁਲ ਕੋਮਲ ਦੀ ਬਦੌਲਤ ਹੈ। ਕੋਮਲ ਰਾਈਡ ਵੀ ਤੁਸੀਂ ਕਹਿ ਰਹੇ ਹੋ ਬਹੁਤ ਅੱਛਾ ਕਰ ਰਹੀ ਹੈ, ਛੋਟੀ ਉਮਰ ਤੋਂ ਹੀ ਇਸਦੀ ਘੋੜੇ ਦੀ ਕਮਾਂਡ। ਕਹਿੰਦੇ ਘੋੜਾ ਜੇ ਕਿਸੇ ਨੂੰ ਮਿੱਤਰ ਬਣਾਵੇ ਤਾਂ ਦਿਲੋਂ ਕਰਨ ਲੱਗ ਜਾਂਦਾ।
ਹਾਂਜੀ, ਇਹ ਗੱਲ ਤਾਂ ਹੈ ਜੀ। ਜਦੋਂ ਵੀ ਕੋਮਲ ਮੰਨ ਲਓ ਕਿਤੇ ਇੱਕ ਦੋ ਦਿਨਾਂ ਲਈ ਬਾਹਰ ਜਾਂਦੀ ਆ ਜਾਂ ਸ਼ਾਮ ਨੂੰ ਸਕੂਲੋਂ ਆਉਂਦੀ ਹੈ, ਅਤੇ ਸ਼ਾਮ ਨੂੰ ਜਾਂ ਇਹਦੀ ਇੱਕ ਫੇਵਰੇਟ ਘੋੜੀ ਆ ਹਨੀ, ਉਹ ਵੀ ਸਾਡੇ ਤੋਂ ਸ਼ੁਰੂ ਤੋਂ ਸਾਡੇ ਕੋਲ ਹੀ ਹੈ ਜੀ ਉਹ। ਅਤੇ ਉਹਨੇ ਇਹਦੀ ਆਵਾਜ਼ ਸੁਣ ਕੇ ਇਹਨਾਂ ਨੇ ਹਿਣਕਣਾ ਵੀ ਹੁਣ ਕੋਮਲ ਆ ਗਿਆ, ਹੁਣ ਸਾਨੂੰ ਕੁਛ ਮਿੱਠਾ ਖਵਾਊਗਾ। ਸੋ ਇੰਨਾ ਮੋਹ ਆਈ ਇਹਦੇ ਨਾਲ ਵੀ ਜੇ ਇੱਕ ਅੱਧਾ ਦਿਨ ਜਾਵੇ ਨਾ ਤਾਂ ਉਹ ਵੇਂਹਦੇ ਆ ਵੀ ਯਾਰ ਕੋਮਲ ਨਹੀਂ ਆਇਆ, ਸਾਡੀ ਵੀ ਚੀਜ਼ ਨਹੀਂ ਲਿਆਇਆ ਸਾਡੇ ਵਾਸਤੇ। ਅਤੇ ਜਦੋਂ ਕਿਤੇ ਵੀ ਉਹ ਰਾਈਡਿੰਗ ਕਰਾ ਕੇ ਜਾਂ ਉਹਨੂੰ ਐਕਸਰਸਾਈਜ਼ ਕਰਾ ਕੇ ਅਸੀਂ ਲੈ ਕੇ ਆਉਣਾ ਆ, ਤਾਂ ਉਹਨੇ ਗੇਟ 'ਚ ਖੜ੍ਹ ਕੇ, ਹਣੀ ਨੇ ਤਾਂ ਖੁਦ ਆ ਜਾਣਾ ਗੇਟ ਤੋਂ, ਵੀ ਗੇਟ ਖੁੱਲ੍ਹਾ ਛੱਡ ਦੇਣਾ, ਉਹ ਆਪੇ ਆ ਜਾਂਦੀ। ਅਤੇ ਸ਼ਾਨ ਨੇ ਜਾਣਾ ਨਹੀਂ ਆਪਦੇ ਰੂਮ 'ਚ, ਪਹਿਲਾਂ ਕੋਈ ਚੀਜ਼ੀ ਖਵਾਓ, ਕੋਮਲ ਚੀਜ਼ ਲੈ ਕੇ ਆਊਗੀ, ਖਾਊਂਗਾ ਫਿਰ ਜਾਊਂਗਾ। ਇੰਨਾ ਇਹਨਾਂ ਦਾ ਦਿਲੋਂ ਮੋਹ ਆ ਜੀ ਕੋਮਲ ਨਾਲ।
ਬਿਲਕੁਲ ਦਿਲੋਂ ਮੋਹ ਹੈ। ਤੈਨੂੰ ਸਾਥੀ ਨੂੰ ਕਹੂੰਗਾ ਇੱਕ ਵਾਰੀ ਕੋਮਲ ਸ਼ਾਨ ਦੀ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਲੋਕਾਂ ਦਾ ਜੋ ਜਮਾਵੜਾ ਇੱਥੇ ਲੱਗਿਆ ਹੋਇਆ ਇਸ ਸ਼ਾਨ ਘੋੜੇ ਦੇ ਨਾਲ ਫੋਟੋਆਂ ਕਰਾਉਣ ਨੂੰ ਉਤਾਵਲੇ ਹੋਏ ਨੇ ਲੋਕ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠ ਮਾਰ ਕੇ ਖੜੇ ਹੋਏ ਨੇ ਕਿ ਇਸ ਘੋੜੇ ਨਾਲ ਜੋ ਵੀ ਮੇਲੇ ਦੇ ਵਿੱਚ ਆਉਂਦਾ ਉਹਦਾ ਗੱਲ ਫੋਟੋਆਂ ਘੋੜੇ ਨਾਲ ਕਰਾਉਂਦੇ ਨੇ। ਵੀਰੇ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਪਹੁੰਚੋ।
ਹਾਂਜੀ, ਮੈਨੂੰ ਵੀ ਆਪਣੀ ਭੈਣ 'ਤੇ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਇਹਦੇ ਸਦਕਾ ਅਸੀਂ ਇੱਥੋਂ ਤੱਕ ਆਏ ਹਾਂ ਅਤੇ ਇਹਦੇ ਕਰਕੇ ਮੈਨੂੰ ਇਹ ਵੀ ਸ਼ੌਂਕ ਅੱਗੇ ਲੱਗ ਰਿਹਾ ਹੈ।
ਛੋਟੀ ਹੈ ਤੁਹਾਡੇ?
ਹਾਂਜੀ, ਮੇਰੇ ਤੋਂ 5 ਸਾਲ ਛੋਟੀ ਆ।
5 ਸਾਲ ਛੋਟੀ ਹੈ। ਕਹਿੰਦੇ ਛੋਟਾ ਬੱਚਾ ਤਾਂ ਮੋਹ ਹੀ ਬਹੁਤ ਲੈਂਦਾ।
ਹਾਂਜੀ।
ਹਾਂਜੀ, ਮੇਰੇ ਤੋਂ 5 ਸਾਲ ਛੋਟੀ ਹੈ। ਮਤਲਬ ਪਹਿਲਾਂ ਤਾਂ ਮੈਨੂੰ ਇੰਨਾ ਨਹੀਂ ਸੀਗਾ ਘੋੜਿਆਂ ਵਿੱਚ, ਪਰ ਇਹਨੂੰ ਦੇਖ ਦੇਖ ਕੇ ਅੱਗੇ ਹੋਰ ਵੱਧ ਰਿਹਾ।
ਛੋਟੀ ਨੂੰ ਦੇਖ ਕੇ ਤੁਹਾਨੂੰ ਵੀ ਮੋਹ ਜਗਣ ਲੱਗ ਪਿਆ ਵੀ ਕੋਲ ਵੀ ਬੱਚਿਆਂ ਨੂੰ ਇਹਨਾਂ ਨੂੰ ਵੀ ਪਿਆਰ।
ਹਾਂਜੀ।
ਕਿਹੜੀ ਸਟੱਡੀ ਕੀ ਕਰਦੇ ਹੋ?
ਮੈਂ ਮਾਸਟਰਸ ਕਰ ਰਹੀ ਹਾਂ ਹੁਣ।
ਮਾਸਟਰਸ ਕਰ ਰਹੇ ਹੋ।
ਹਾਂਜੀ।
ਫਾਦਰ ਸਾਹਿਬ ਨਾਲ?
ਹਾਂਜੀ।
ਨਾਲ ਫਾਦਰ ਸਾਹਿਬ ਆਏ ਆ।
ਹਾਂਜੀ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਬੇਟੀ ਨੇ ਕਰਕੇ ਤੁਹਾਡਾ ਨਾਮ ਬਹੁਤ ਉੱਚਾ ਹੋਇਆ?
ਸਭ ਤੋਂ ਪਹਿਲਾਂ ਜੀ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ, ਮੋਸਟ welcome. ਦੂਜੀ ਗੱਲ ਆ ਜੀ, ਜਿਸ ਦਿਨ ਦਾ ਹੀ ਇਹ ਕਰਮਾਂ ਵਾਲੀ ਧੀ ਆ, ਇਹਨੇ ਸਾਡੇ ਘਰ 'ਚ ਜਨਮ ਲਿਆ ਹੈ, ਉਦੋਂ ਤੋਂ ਹੀ ਦਾਤੇ ਦੀ ਬੜੀ ਕਿਰਪਾ ਹੈ, ਇਹ ਤੁਸੀਂ ਖੁਦ ਦੇਖ ਰਹੇ ਹੋ ਜੀ।
ਕਿੰਨੇ ਘੋੜੀਆਂ ਦਾ ਸ਼ੌਂਕ ਤੁਹਾਨੂੰ ਸ਼ੁਰੂ ਤੋਂ ਰਿਹਾ ਜਾਂ ਕੋਈ ਇੱਕ ਵੱਖਰਾ ਹੀ ਕਹਿ ਦੇ ਵੀ ਹਾਂਜੀ ਸਾਈਡ ਬਿਜ਼ਨਸ ਵੀ ਲੋਕ ਕਹਿੰਦੇ ਆ ਅੱਜ ਕੱਲ੍ਹ ਇਹਨੂੰ ਚਲਾਇਆ ਹੋਇਆ?
ਨਹੀਂ, ਸ਼ੌਂਕ ਤਾਂ ਸ਼ੁਰੂ ਤੋਂ ਹੀ ਆ ਜੀ, ਪਰ ਬਿਜ਼ਨਸ ਵੀ ਕਿਸਾਨ ਵਾਸਤੇ ਬਹੁਤ ਵਧੀਆ ਬਿਜ਼ਨਸ ਆ ਜੀ, ਸਾਈਡ ਬਿਜ਼ਨਸ ਆ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ।
ਬਿਲਕੁਲ। ਕਹਿੰਦੇ ਛੋਟੀ ਬੇਟੀ ਆ, ਮੋਹ ਤਾਂ ਸਾਰਿਆਂ ਨਾਲੋਂ ਜ਼ਿਆਦਾ ਲੈਂਦੀ ਆ। ਬੱਚਾ ਘਰ 'ਚ ਕੋਈ ਵੀ ਹੋਵੇ, ਬੇਟਾ ਹੋਵੇ ਬੇਟੀ ਹੋਵੇ, ਮੋਹ ਤਾਂ ਹੁੰਦਾ। ਤੁਸੀਂ ਦੱਸ ਹੀ ਰਹੇ ਹੋ ਕਿ ਬਹੁਤ ਅੱਗੇ ਤਰੱਕੀ ਹੋਈ ਆ।
ਹਾਂਜੀ।
ਹੁਣ ਘੋੜੇ ਕਿੰਨੇ ਰੱਖੇ ਹੋਏ ਆ, ਕਿੰਨੇ ਕੁ ਤੁਸੀਂ ਘੋੜੇ ਨੂੰ ਪਾਲਿਆ ਹੋਇਆ, ਘੋੜੇ ਆ ਨਾਲ ਘੋੜੀਆਂ?
ਸਾਡੇ ਕੋਲੇ 14-15 ਨਗ ਹੈਗੇ ਆ ਜੀ। ਇਹ ਮੇਨ ਆਸਟ੍ਰੇਲੀਅਨ ਨਿਸ਼ਾਨ, ਦੂਜੇ ਕੁਝ ਬੱਚੇ ਆ ਜੀ, ਘੋੜੀਆਂ ਨੇ। ਹਾਂਜੀ।
ਓਕੇ। ਜੇ ਕੀਮਤ ਤਾਂ ਕਹਿੰਦੇ ਕਰੋੜਾਂ 'ਚ ਵੀ ਬਹੁਤ ਥੋੜ੍ਹੀ ਹੁੰਦੀ ਆ ਤੇ ਲੱਖਾਂ 'ਚ ਵੀ ਥੋੜ੍ਹੀ ਆ, ਪਰ ਆਂਕੀ ਜੇ ਗੱਲ ਕਰੀਏ ਤਾਂ ਕਿੰਨੀ ਕੁ ਕੀਮਤ ਤੱਕ ਜਾਂਦੀ ਘੋੜੇ?
ਦੇਖੋ ਜੀ, ਇਹ ਅਣਮੁੱਲੀ ਦਾਤ ਆ, ਠੀਕ ਹੈ। ਇਹ ਤਾਂ ਘੋੜਾ ਉਸ ਘਰੇ ਪੈਦਾ ਹੁੰਦਾ ਹੈ, ਉਸ ਘਰੇ ਆਉਂਦਾ ਹੈ ਜਿਸ ਘਰ ਤੇ ਦਾਤੇ ਦੀ ਕਿਰਪਾ ਹੋਵੇ। ਇਹ ਅਣਮੁੱਲੀ ਦਾਤ ਆ, ਇਹਨਾਂ ਦੀ ਕੋਈ ਕੀਮਤ ਨਹੀਂ।
ਬਿਲਕੁਲ। ਬਾਈ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਆਪਣਾ ਨਾਂ ਦੱਸਿਓ ਕੀ।
ਮੈਂ ਏਐਸਏ ਹਰਪਿੰਦਰ ਸਿੰਘ, Sri Muktsar Sahib. ਪਹਿਲਾਂ ਤੁਹਾਡਾ ਇੱਥੇ ਆਉਣ 'ਤੇ ਜੀ ਆਇਆਂ। ਅਸੀਂ ਜਦੋਂ ਆਪਣੀ ਬੇਟੀ ਧੀ ਕੋਮਲ ਨੂੰ ਵੇਖਦੇ ਤਾਂ ਅਸੀਂ ਐਂ ਵੇਖਦੇ ਵੀ ਕਮਲ ਦਾ ਫੁੱਲ ਖਿੜ ਗਿਆ। ਜਿਵੇਂ ਫੁੱਲ ਖਿੜਦਾ ਉਵੇਂ ਹੀ ਸਾਡਾ ਕਾਰੋਬਾਰ ਬਾਈ ਸੁਖਚੈਨ ਦਾ ਚੜ੍ਹਦੀ ਕਲਾ 'ਚ ਹੋ ਗਿਆ। ਦਿਨ ਦੁਗਣੀ ਰਾਤ ਚੌਗਣੀ, ਦਿਨੋਂ ਦਿਨ ਅਸੀਂ ਮੈਨੂੰ ਵੀ ਸ਼ੌਂਕ ਪੈ ਗਿਆ ਨਾਲ ਇਹਨਾਂ ਦੇ ਨਾਲ ਰਹਿ ਰਹਿ ਕੇ ਘੋੜਿਆਂ ਦੇ ਵਿੱਚ। ਜਿਵੇਂ ਅੱਗੇ ਬੇਟਾ ਕਹੀ ਜਾਂਦਾ ਕਿ ਅੰਕਲ ਤੁਸੀਂ ਆਉਂਦੇ ਨਹੀਂ, ਮੈਂ ਥੋੜ੍ਹਾ ਕਾਰੋਬਾਰ ਕੰਮਾਂ 'ਚ ਰੁੱਝ ਗਿਆ ਤਾਂ ਨਹੀਂ ਆ ਸਕਦਾ। ਬਾਕੀ ਬਹੁਤ ਵਧੀਆ ਸਾਡੀ ਜਿੱਦਾਂ ਦੀ ਧੀ ਕੋਮਲ ਨੇ ਕੰਮ ਸ਼ੁਰੂ ਕੀਤਾ, ਚੜ੍ਹਦੀ ਕਲਾ ਹੀ ਹੋਈ ਹੈ।
ਚੜ੍ਹਦੀ ਕਲਾ ਹੋਈ ਹੈ। Punjab ਪੁਲਿਸ ਦੇ ਵਿੱਚ ਹੋ ਤੁਸੀਂ ਵੀ, ਇਹ ਘੋੜਿਆਂ ਦਾ ਸ਼ੌਂਕ ਰੱਖਦੇ ਹੋ ਜਾਂ ਤੁਸੀਂ ਵੀ ਇਹਨੂੰ ਬਿਜ਼ਨਸ ਦੇ ਤੌਰ ਤੇ ਵੇਖਿਆ?
ਨਹੀਂ, ਸ਼ੌਂਕ ਰੱਖਦੇ ਹਾਂ ਵੀ ਅਸੀਂ, ਸ਼ੌਂਕ ਵੀ ਹੈ, ਜੇ ਹੌਲੀ ਹੌਲੀ ਜੇ ਕਾਰੋਬਾਰ ਕਰਾਂਗੇ ਤੇ ਜੇ ਬਿਜ਼ਨਸ ਵਧੀਆ ਤੇ ਕਰਾਂਗੇ, ਨਾਲ ਕਰ ਰਹੇ ਬਾਈ ਜਦੋਂ ਵੇਖ ਵੇਖ ਕੇ ਅਸੀਂ ਵੀ ਨਾਲ ਕਰਦੇ ਹਾਂ। ਬਹੁਤ ਵਧੀਆ ਬਿਜ਼ਨਸ ਵੀ ਹੈ ਤੇ ਸ਼ੌਂਕ ਵੀ ਹੈ ਜੀ। ਹਾਂਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਘੋੜਾ ਪਾਲਕ ਆ, ਪ੍ਰੇਮੀ ਆ, ਦੂਰ ਦੂਰ ਤੱਕ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਘੋੜਾ ਪਾਲਕ ਬੈਠੇ ਹੋਏ, ਪ੍ਰੇਮੀ ਵੀ ਬੈਠੇ ਹੋਏ?
ਮੈਂ ਉਹੀ ਕਹਿੰਦਾ ਵੀ ਬਾਹਰ ਮੈਂ ਫੇਸਬੁੱਕ 'ਤੇ ਵੇਖਦਾ ਦੇਸ਼ ਵਿਦੇਸ਼ਾਂ ਤੋਂ ਵੀ ਕੁੜੀ ਦੇ ਨਾਲ ਵੀ ਲੋਕ ਕਮੈਂਟ ਕਰਦੇ ਆ ਵੀ ਅਸੀਂ ਧੀਆਂ ਨੂੰ ਇਹੀ ਕਹਿਣਾ ਚਾਹੁੰਦੇ ਜਿਹੜੀਆਂ ਕੁੜੀਆਂ ਬਾਹਰ ਆਉਣ, ਆਪਣਾ ਇਹ ਕਾਰੋਬਾਰ ਵੇਖਣ, ਐਵੇਂ ਇਹਦੇ 'ਚ ਸੰਗਣ ਸਿਖਾਉਣ ਦੀ ਕੋਈ ਲੋੜ ਨਹੀਂ ਗੀ ਤੇ ਵੀ ਇਹ ਕਾਰੋਬਾਰ ਬਿਜ਼ਨਸ ਵਧੀਆ, ਨਾਲੇ ਜਾਣ ਪਛਾਣ ਬਣਦੀ ਹੈ ਵਧੀਆ, ਨਾਲੇ ਇੱਜ਼ਤ ਸਭ ਤੋਂ ਵੱਡੀ ਇੱਜ਼ਤ ਹੈ। ਹਾਂਜੀ।
ਸਭ ਤੋਂ ਵੱਡੀ ਇੱਜ਼ਤ ਹੈ। ਸੁਖਚੈਨ ਜੀ, ਇੱਕ ਹੋਰ ਦੱਸੋ, ਕਹਿੰਦੇ ਘੋੜਾ ਪਾਲਣਾ ਬਹੁਤ ਮਹਿੰਗਾ ਸ਼ੌਂਕ ਹੈ ਤੇ ਜੇ ਕਈ ਲੋਕ ਇਸ ਨੂੰ ਵਪਾਰ ਦੇ ਤੇ ਇੱਕ ਸ਼ੌਂਕ ਦੇ ਤੌਰ ਤੇ ਰੱਖਦੇ ਆ, ਇਹਦੇ ਦੱਸੋ।
ਨਹੀਂ, ਵੇਖੋ ਜੀ, ਕੋਈ ਮਹਿੰਗਾ ਸ਼ੌਂਕ ਨਹੀਂ ਗਾ, ਹਨਾ, ਇਹ ਤਾਂ ਇੱਕ ਹਊਆ ਬਣਿਆ ਹੋਇਆ ਮੈਂ ਕਹਿੰਦਾ ਨਾ ਜੀ, ਘੋੜਾ ਪਾਲਣਾ ਜਿਵੇਂ ਆਪਾਂ ਘਰੇ ਮੱਝਾਂ ਗਾਵਾਂ ਪਾਲ ਲੈਂਦੇ ਹਾਂ, ਕੋਈ ਇਹਦੀ ਕੋਈ ਜ਼ਿਆਦਾ ਐਡੀ ਮਹਿੰਗੀ ਖੁਰਾਕ ਨਹੀਂ ਕਰਮਾਂ ਵਾਲੇ ਦੀ, ਹੈ ਨਾ। ਇਹ ਤਾਂ ਤੁਹਾਨੂੰ ਮੈਂ ਕਹਿ ਤਾ ਵੀ ਘੋੜਾ ਉਸ ਘਰੇ ਆਊਗਾ ਜਿੱਥੇ ਦਾਤੇ ਦੀ ਕਿਰਪਾ ਹੋਊਗੀ। ਕੋਈ ਮਹਿੰਗੇ ਵੇਖੋ, ਪੈਸੇ ਵਾਲੀ ਦੁਨੀਆ ਤਾਂ ਬੜੀ ਪਈ ਆ ਨਾ, ਪਤਾ ਹੀ ਨਹੀਂ ਲੋਕਾਂ ਕੋਲ ਕਿੰਨਾ ਕੁ ਪੈਸਾ ਹੈ, ਪਰ ਹਰੇਕ ਘਰੇ ਘੋੜਾ ਨਹੀਂ ਜਿਹੜੇ ਘਰ ਤੇ ਦਾਤੇ ਦੀ ਪ੍ਰਮਾਤਮਾ ਦੀ ਕਿਰਪਾ ਹੈ। ਤੇ ਵੇਖੋ ਆ ਦਾਤੇ ਦੀ ਕਿਰਪਾ ਹੈ ਤੇ ਕਿਵੇਂ ਰੰਗ ਮੇਲਾ ਵੱਜਿਆ ਪਿਆ ਪੂਰਾ।
ਘੋੜੇ ਦੇ ਜੇ ਗੱਲ ਕਰੀਏ ਤਾਂ ਵੀ ਇਹ ਕਿੰਨੀ ਇਸ ਘੋੜੇ ਦੀ ਜਿਹੜਾ ਤੁਸੀਂ ਇੱਥੇ ਪੰਡਾਲ ਦੇ ਵਿੱਚ ਖੜਾ ਰੱਖਿਆ, ਇਹਦੀ ਕਿੰਨੀ ਉਮਰ ਹੈ, ਕਿੱਦਾਂ ਇਹਦਾ ਕੱਦ ਕਿੰਨਾ?
ਇਹਦੀ 5.5 ਸਾਲ ਦੇ ਕਰੀਬ ਉਮਰ ਹੋ ਗਈ ਹੈ ਜੀ ਹੁਣ। ਇਹ 66 ਹੋ ਗਿਆ ਜੀ। ਅਸੀਂ ਪਰ 65 ਹੀ ਦੱਸਦੇ ਹਾਂ, ਜਦੋਂ ਕੋਈ ਭਰਾ ਆ ਕੇ, ਕਈ ਆਦਤ ਹੁੰਦੀ ਹੈ ਨਾ, ਕੋਈ ਆ ਕੇ ਸਕੇਲ ਲਾਵੇ ਜਾਂ ਨਾਪੇ ਤਾਂ ਫੇਰ ਹੀ ਸਵਾਦ ਆਉਂਦਾ, ਜੇ ਵੱਧ ਹੀ ਨਿਕਲੇ ਤਾਂ, ਹਨਾ। ਤੇ ਦੂਜੀ ਗੱਲ ਆ, ਘੋੜਾ ਖੁਦ ਆਪ ਹੀ ਦੱਸਦਾ ਖੜਾ।
ਮੇਲੇ ਦੇ ਵਿੱਚ ਆਉਂਦੇ, ਹਰ ਸਾਲ ਆਉਂਦੇ ਹੋ ਇਸ ਮੇਲੇ?
ਹਾਂਜੀ ਹਾਂਜੀ, ਹਰ ਸਾਲ ਜੀ, ਹਰ ਸਾਲ।
ਜਿਹੜੇ ਘੋੜਾ ਪਾਲਕ ਆਉਂਦੇ ਇੱਥੇ ਦੂਰੋਂ ਦੂਰੋਂ ਤੁਹਾਡੇ ਨਾਲ ਸੰਪਰਕ ਕਰਦੇ ਹੋਣਗੇ, ਬਰੀਡਿੰਗ ਵਾਸਤੇ ਵੀ ਕਹਿ ਦਿੰਦੇ ਵੀ ਅਸੀਂ ਘੋੜਿਆਂ ਦੀ ਮੈਚਿੰਗ ਕਰਾਉਣੀ ਹੈ ਜਾਂ ਕ੍ਰਾਸਿੰਗ ਕਰਾਉਣੀ ਹੈ।
ਹਾਂਜੀ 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 ਹਾਂਜੀ, ਕਰਾਉਂਦੇ ਆ ਜੀ। ਕੱਲ੍ਹ ਹੀ ਇੱਕ ਘੋੜੀ ਸ਼ਾਮੀ ਆਈ ਸੀ, ਕੱਲ੍ਹ ਫਿਰ ਦੁਬਾਰਾ ਘੋੜਾ ਘਰੇ ਲੈ ਕੇ ਗਏ ਸਾਂ ਮੀਟਿੰਗ ਵਾਸਤੇ, ਇਸ ਕਰਕੇ ਫਿਰ ਅੱਜ ਸੁਬਾਹ ਫਿਰ ਲੈ ਕੇ ਆਏ ਜੀ।
ਦੂਜੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋ ਜਿਹੜੇ ਫਸਲੀ ਚੱਕਰ 'ਚ ਫਸੇ ਹੋਏ ਤੇ ਸਹਾਇਕ ਧੰਦਾ ਬਣਾਉਣਾ?
ਹਾਂ, ਬਹੁਤ ਵਧੀਆ ਸਹਾਇਕ ਧੰਦਾ ਜੀ। ਮੈਂ ਤਾਂ ਉਹਨੂੰ ਕਈ ਜਿਹੜੀ ਨਵੀਂ ਜਨਰੇਸ਼ਨ ਆ ਉਹ ਬਹੁਤ ਇਸ ਕੰਮ ਵੱਲ ਆ ਰਹੀ ਆ। ਮੈਂ ਤਾਂ ਸਾਰੇ ਭਰਾਵਾਂ ਨੂੰ ਕਹਿੰਦਾ ਵੀ ਦੇਖੋ, ਇੱਕ ਘੋੜੀ ਹਰੇਕ ਕਿਸਾਨ ਨੂੰ ਘਰ ਰੱਖਣੀ ਚਾਹੀਦੀ ਹੈ। ਵੇਖੋ ਹੁਣ ਨਵੀਂ ਜਨਰੇਸ਼ਨ ਆ, ਜਿਸ ਘਰੇ ਘੋੜਾ ਹੈ ਉਹਨਾਂ ਦੇ ਬੱਚੇ ਪੁੱਠੇ ਕੰਮਾਂ ਵੱਲ ਧਿਆਨ ਨਹੀਂ ਆਉਂਦਾ, ਟਾਈਮ ਹੀ ਨਹੀਂ ਮਿਲਦਾ ਜੀ, ਸਾਰਾ ਦਿਨ ਬੰਦਾ ਬਿਜੀ ਰਹਿੰਦਾ ਹੈ। ਤੇ ਘੋੜਾ ਇੱਕ ਇਹੋ ਜਿਹੀ ਚੀਜ਼ ਆ ਵੀ ਤੁਹਾਨੂੰ ਡਿਪਰੈਸ਼ਨ 'ਚ ਨਹੀਂ ਜਾਣ ਦਿੰਦਾ, ਸਭ ਤੋਂ ਵੱਡੀ ਚੀਜ਼ ਤਾਂ ਇਹ ਆ।
ਬਿਲਕੁਲ, ਜਿਸ ਤਰ੍ਹਾਂ ਕਿ ਕੋਮਲ ਸਟੱਡ ਫਾਰਮ ਵਾਲਿਆਂ ਨੇ ਦੱਸਿਆ ਕਿ ਘੋੜੇ ਨੂੰ ਜੇ ਕਰੀਏ ਇਸ ਧੰਦੇ ਨੂੰ ਸਹਾਇਕ ਧੰਦੇ ਵਜੋਂ ਅਪਣਾਉਣਾ ਚਾਹੀਦਾ ਹੈ ਤੇ ਜੋ ਆਉਣ ਵਾਲੀ ਪੀੜ੍ਹੀ ਹੈ ਇਸ ਵੱਲ ਰੁਖ ਕਰਦੀ ਜਾ ਰਹੀ ਹੈ। ਤੇ ਨਾਲ ਹੀ ਨਾਲ ਜੇ ਕੋਮਲ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ ਤਾਂ ਕਹਿਣਾ ਵੀ ਜਦੋਂ ਦੀ ਕੋਮਲ ਸਾਡੇ ਪਰਿਵਾਰ ਦੇ ਵਿੱਚ ਜਦੋਂ ਦਾ ਜਨਮ ਲਿਆ, ਸਾਡੇ ਪਰਿਵਾਰ ਨੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ। Sri Muktsar Sahib ਤੋਂ ਅਸ਼ਫਾਕ ਢੁੱਡੀ, ABP Sanjha।